ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਬਿਆਸ ਦਰਿਆ ਦੇ ਕੰਢੇ ਤੇ ਬਹੁਤ ਹੀ ਕਮਾਲ ਦੀ, ਇਹਨਾਂ ਭਾਈ ਸਾਹਿਬ ਹੋਣਾਂ ਦੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜੀ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ, ਪਹਿਲਾਂ ਦੱਸੋ ਸਾਨੂੰ ਕੀ ਹੈ ਇਹ ਕੰਮ?
ਹਾਂਜੀ, ਇਹ ਜੀ ਅਸੀਂ ਬੇੜੀ ਚਲਾਉਂਦੇ ਆ ਤੇ ਐਦਾਂ ਲੋਕ ਸਾਡੇ ਕੋਲ ਆਉਂਦੇ ਆ, ਕੁਝ ਲੋਕਲ ਆ, ਐਦਾਂ ਪਾਸਿਓਂ ਆਉਂਦੇ ਤੇ ਕੋਈ ਪਿੰਡ ਦੇ ਆ। ਹਾਂਜੀ, ਮੈਨੂੰ ਤੇ 20-25 ਸਾਲ ਹੋ ਗਏ ਜੀ।
ਤੇ ਕਿੰਨੇ ਸਾਲ ਹੋ ਗਏ ਕਰਦੇ ਨੂੰ ਕੰਮ? ਤੇ ਕਿਵੇਂ ਦੀ ਰਹੀ ਜ਼ਿੰਦਗੀ ਤੁਹਾਡੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਤਾਂ ਪਾਣੀ 'ਚ ਹੀ ਰਹੇ ਹੋ ਸਾਰੀ ਜ਼ਿੰਦਗੀ।
ਪਾਣੀ 'ਚ ਹੀ ਰਹਿ ਜਾ ਜੀ। ਹਾਂਜੀ ਹਾਂਜੀ, ਔਖਾ ਸੌਖਾ ਇਦਾਂ ਮਹਾਰਾਜ ਨੇ ਵਧੀਆ ਟਪਾਇਆ ਜੀ। ਔਖਾ ਸਮਾਂ ਹੈਗਾ ਸੀਗਾ ਜਦੋਂ ਪਾਣੀ ਜ਼ਿਆਦਾ ਆ ਗਿਆ ਵਾ, ਬੇੜੀਆਂ ਬੰਦ ਹੋ ਗਈਆਂ ਵੀ ਕੋਈ ਕੰਮ ਨਹੀਂ ਚੱਲ ਰਿਹਾ, ਪਰ ਹਾਰ ਨਹੀਂ ਆਪਾਂ ਮੰਨੀ।
ਹਾਂਜੀ। ਅੱਛਾ।
ਨਾ ਨਾ ਨਾ, ਜ਼ਿੰਦਗੀ ਦੇ ਵਿੱਚ ਆਪਾਂ ਹੋਰਨਾਂ ਨੂੰ ਵੀ ਸਿਖਾਇਆ ਵਾ ਵੀ ਕਦੇ ਹਾਰ ਨਹੀਂ ਮੰਨਣੀ ਜ਼ਿੰਦਗੀ 'ਚ।
ਅੱਛਾ ਜੀ।
ਜ਼ਿੰਦਗੀ ਦਾ ਸੰਘਰਸ਼ ਲੜ ਕੇ ਹੀ ਅੱਗੇ ਵਧਿਆ ਜਾਣਾ। ਤੇ ਉਦੋਂ ਚਲੋ ਬੇੜੀਆਂ ਨਹੀਂ ਚੱਲਦੀਆਂ ਤੇ ਏਦਾਂ ਅਸੀਂ ਜਿੱਦਾਂ ਛਮਾਹੀ ਲੋਕਾਂ ਤੋਂ ਲੈਂਦੇ ਆ, ਉਹਦੇ ਨਾਲ ਆਪਣਾ ਕੰਮ ਚੱਲ ਜਾਂਦਾ ਵਾ।
ਅੱਛਾ ਜੀ।
ਹੁਣ ਏਦਾਂ ਹੁਣ ਤੇ ਪਰਮਾਨੈਂਟ ਜਿਵੇਂ ਹੁੰਦੇ ਆ ਪੈਸੇ, ਦਿਹਾੜੀ ਬਣਦੀ ਆ ਆਪਣੀ। ਇੱਕ ਬਾਈਕ ਤੋਂ ਭਾਵੇਂ ਉਹ ਦੋ ਜਣੇ ਬੈਠਣ ਭਾਵੇਂ ਤਿੰਨ, 50 ਰੁਪਏ ਲਈਦੇ ਆ ਜੀ।
ਅੱਛਾ, 50 ਰੁਪਏ।
ਹਾਂਜੀ ਹਾਂਜੀ, ਸਾਨੂੰ ਜੀ ਬੜੇ ਰਕਮਾਂ ਦੇ ਲੋਕ ਮਿਲਦੇ ਆ ਜੀ, ਪਰ ਉਹਨਾਂ ਨੂੰ ਇਹੋ ਗੱਲ ਦੱਸੀ ਦੀ ਆ ਵੀ ਇਹ ਰੱਬ ਦੀ ਕਿਰਪਾ ਵਾ ਜਿਹੜੀ ਬੇੜੀ ਪਾਰ ਹੋ ਰਹੀ ਆ, ਇਹਦੇ ਵਿੱਚ ਮੇਰਾ ਕੁਝ ਨਹੀਂ ਆ, ਮੈਂ ਤੇ ਇੱਕ ਸਿਰਫ ਚਿਹਰਾ ਮੋਹਰਾ ਖਿਲਾਰਿਆ ਵਾ।
ਕਿਵੇਂ? ਅੱਛਾ ਜੀ।
ਤੇ ਉਹਦੀ ਕਿਰਪਾ ਦੇ ਨਾਲ ਉਹ ਪਾਰ ਕਰਦੇ ਆ। ਚੜ੍ਹਦੀ ਕਲਾ, ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾਵੇ, ਆਪਣੀ ਮਿਹਨਤ ਕਰਕੇ ਰੋਟੀ ਖਾਧੀ ਜਾਵੇ, ਠੱਗੀ ਨਾ ਮਾਰੀ ਜਾਵੇ, ਫੇਰ ਚੜ੍ਹਦੀ ਕਲਾ ਰਹਿੰਦੀ ਹੈ ਜੀ। ਪੂਰਾ ਵਿਸ਼ਵਾਸ ਹੈ ਜੀ ਮੈਨੂੰ।
ਅੱਛਾ ਜੀ।
ਹਾਂਜੀ,
ਕਦੋਂ ਤੁਹਾਨੂੰ ਲੱਗਿਆ ਕਿ ਉਹ ਹੈਗਾ? ਕਿਹੜਾ ਸਮਾਂ ਸੀ ਜ਼ਿੰਦਗੀ ਦਾ?
ਇਹ ਜੀ ਸਮਾਂ ਤੇ ਪਹਿਲੇ ਦਿਨ ਤੋਂ ਹੀ ਪਤਾ ਲੱਗ ਗਿਆ ਸੀ।
ਅੱਛਾ। ਅੱਛਾ ਜੀ।
ਹਾਂਜੀ, ਵੀ ਪਰਮਾਤਮਾ ਜਿਹੜਾ ਉਹ ਹੈਗਾ ਵਾ, ਵੀ ਉਹਨੇ ਆਪਾਂ ਨੂੰ ਇਹ ਸਰੀਰ ਦਿੱਤਾ ਵਾ।
ਹੂੰ।
ਉਹ ਤੋਂ ਬਿਨਾਂ ਇਹ ਜਿਹੜੇ ਆਪਾਂ ਨੂੰ 24,000 ਸਵਾਸ ਆ ਰਿਹਾ ਨਾ ਰੋਜ਼, ਇਹ ਉਹ ਤੋਂ ਬਿਨਾਂ ਨੀ ਗਾ ਆ ਰਿਹਾ, ਉਹੀ ਦੇ ਰਿਹਾ ਵਾ ਤੇ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹਮੇਸ਼ਾ।
ਹਾਂਜੀ। ਹੂੰ।